ਇਹ ਖਬਰ
ਦੇਖੋ, ਜਿਹੜੀ ਹੈਗੀ ਹੈ ਐਰੋਡਰਮ ਰੋਡ, ਜਿਹਨੂੰ ਆਪਾਂ ਜਹਾਜ਼ ਗਰਾਊਂਡ ਵਾਲੀ ਸੜਕ ਕਹਿੰਦੇ ਆ, ਉਹ ਵੀ ਸੜਕ ਬਣਨ ਜਾ ਰਹੀ ਆ। ਤੇ ਹੋਰ ਵੀ ਆ ਜਿਹੜੀਆਂ ਵੱਡੀਆਂ ਮੇਨ ਸੀਗਾ ਇਹ ਵੀ।
ਕਰੋੜ ਰੁਪਈਆ ਪਹਿਲਾਂ ਉਹਨਾਂ ਨੂੰ ਕਮੇਟੀ ਨੂੰ ਸੀਵਰੇਜ ਬੋਰਡ ਤੋਂ ਦਵਾਇਆ, ਜਿਹੜਾ ਕੰਮ ਰਹਿ ਗਿਆ ਸੀ ਇੱਕ ਕਰੋੜ ਚੌਂਤੀ ਲੱਖ ਰੁਪਈਆ ਫਿਰ ਐਮਐਲਏ ਸਾਹਿਬ ਨੇ ਸੈਂਕਸ਼ਨ ਕਰਾ ਕੇ।
ਇਹ ਸਾਰੀ ਜਿਹੜੀ ਆ ਪਹਿਲਾਂ ਸੀਵਰੇਜ ਪਾਇਆ ਸੀ ਇੱਥੇ, ਗੈਸ ਪਾਈਪਾਂ ਵੀ ਪਈਆਂ, ਉਹਦੇ ਕਰਕੇ ਇੱਥੇ ਜਿਹੜਾ ਵੀਹ ਬਾਈ ਫੁੱਟ ਡੂੰਘਾ ਜਿਹੜਾ ਸੀਵਰੇਜ ਪਿਆ, ਇਸ ਕਰਕੇ ਪਹਿਲਾਂ ਅਸੀਂ ਇਹ ਲੋਕ ਟਾਇਲ ਦੇ ਨਾਲ ਸੜਕ ਬਣਾ ਰਹੇ ਹਾਂ।
ਇਸ ਗੱਲ ਦੀ ਨਾਰਾਜ਼ਗੀ ਸੀ ਕਿ ਛੇ ਮਹੀਨੇ ਹੋ ਗਏ, ਅੱਠ ਮਹੀਨੇ ਹੋ ਗਏ, ਰੋਡ ਬਣੀ ਨਹੀਂ ਜਾਂਦਾ। ਐਮਐਲਏ ਸਾਹਿਬ ਨੇ ਫੰਡ ਜਦੋਂ ਰੋਡ ਪੱਟਣਾ ਸ਼ੁਰੂ ਹੋਇਆ ਉਸ ਲਈ ਲਿਆਂਦਾ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀਆਂ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਖਰਾਬ ਸੀ, ਉਹਨਾਂ ਵਿੱਚੋਂ ਸਭ ਤੋਂ ਵੱਧ ਸੜਕ ਤੋਂ ਜਿਹੜੇ ਲੋਕ ਦੁਖੀ ਸੀ, ਉਸ ਨੂੰ ਅੱਜ ਬਣਾਉਣਾ ਸ਼ੁਰੂ ਕਰ ਦਿੱਤਾ ਹੈ ਤੇ Faridkot ਦੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਨੇ ਇਸ ਕੰਮ ਦੀ ਖੁਦ ਸ਼ੁਰੂਆਤ ਕਰਾਈ ਆ। ਉਹਨਾਂ ਦੀ ਇਸ ਕਾਰਵਾਈ ਨਾਲ, ਇਹ ਸੜਕ ਸ਼ੁਰੂ ਕਰਵਾਉਣ ਦੇ ਨਾਲ ਇੱਕ ਵਾਰੀ ਲੋਕਾਂ ਨੇ ਕਾਫੀ ਸੁੱਖ ਦਾ ਸਾਹ ਲਿਆ। ਇਹ ਸੜਕ ਸੀਵਰੇਜ ਕਰਕੇ ਪੱਟੀ ਗਈ ਸੀ ਤੇ ਇਸ ਵੇਲੇ ਜਿਹੜਾ ਬਾਬਾ ਵਾਲਮੀਕ ਦਾ ਚੌਕ ਆ, ਜਦੋਂ ਆਪਾਂ ਬੱਸ ਸਟੈਂਡ ਵੱਲ ਤੋਂ ਪੁਲ ਵੱਲ ਨੂੰ ਆਉਣੇ ਆ, ਤਲਵੰਡੀ ਵਾਲੇ ਪੁਲ ਨੂੰ, ਸਵਰਨ ਜਿਹੜਾ ਪੈਲਸ ਅੱਜ ਕੱਲ੍ਹ ਗਿੱਲ ਮਲਟੀਪਲੈਕਸ ਆ, ਉਹਦੇ ਪਿਛਲੇ ਪਾਸੇ ਦੀ ਲੰਘਦੀ ਆ ਤੇ ਉੱਥੋਂ ਬਾਅਦ ਘੁੰਮ ਕੇ ਉਹ ਸਿੱਧੀ ਨਿਕਲ ਜਾਂਦੀ ਆ ਕੋਤਵਾਲੀ ਵੱਲ ਨੂੰ, ਭਾਈ ਕਨ੍ਹਈਆ ਜੀ ਚੌਕ ਵੱਲ ਨੂੰ, ਤੇ ਫਿਰ ਸਿੱਧੀ ਇੱਕ ਮਿੰਨੀ ਸੈਕਟਰੀਏਟ ਨੂੰ ਤੇ ਇੱਕ ਸਾਦਕ ਫਿਰੋਜ਼ਪੁਰ ਵਾਲੇ ਪਾਸੇ ਨੂੰ। ਇਹ ਪ੍ਰਮੁੱਖ ਸੜਕ ਸੀ ਜਿਸ ਉੱਤੋਂ ਦੀ ਹਰ Faridkot ਵਾਸੀ ਨੂੰ ਨਿਕਲਣਾ ਪੈਂਦਾ ਸੀ, ਚਾਹੇ ਉਸਨੇ ਹਸਪਤਾਲ ਜਾਣਾ ਹੋਵੇ, ਕੋਤਵਾਲੀ ਜਾਣਾ ਹੋਵੇ, ਕਚਹਿਰੀ ਜਾਣਾ ਹੋਵੇ, ਐਸਐਸਪੀ ਦੇ ਜਾਣਾ ਹੋਵੇ, ਡੀਸੀ ਦੇ ਜਾਣਾ ਹੋਵੇ, ਰੇਲਵੇ ਸਟੇਸ਼ਨ ਜਾਣਾ ਹੋਵੇ, ਕਿਤੇ ਵੀ ਜਾਣਾ ਹੋਵੇ, ਇਸ ਸੜਕ ਉੱਤੋਂ ਦੀ ਲੰਘਣਾ ਪੈਂਦਾ ਸੀ, ਜਿਸ ਕਰਕੇ ਕਾਫੀ ਦੁਖੀ ਸੀ ਲੋਕ। ਤੇ ਹੁਣ ਇਸ ਸੜਕ ਨੂੰ ਇੰਟਰਲੌਕਿੰਗ ਲਾ ਕੇ ਹੁਣ ਇਸ ਨੂੰ ਦੋ ਹਿੱਸਿਆਂ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ। ਇੱਕ ਪਾਸੇ ਨੈਸ਼ਨਲ ਹਾਈਵੇ ਦੇ ਹਿੱਸੇ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਹਿੱਸੇ ਨੂੰ ਸ਼ੁਰੂ ਕਰਦਾ। ਦੋ ਕਰੋੜ ਰੁਪਏ ਦੀ ਲਾਗਤ ਨਾਲ ਇਸ ਸੜਕ ਨੂੰ ਪੂਰਾ ਕੀਤਾ ਜਾਣਾ ਹੈ। ਵਿਧਾਇਕ ਨੇ ਅੱਜ ਇਸ ਸੜਕ ਦਾ ਨਿਰਮਾਣ ਸ਼ੁਰੂ ਕਰਵਾਉਂਦਿਆਂ ਭਰੋਸਾ ਦਿੱਤਾ ਕਿ ਸ਼ਹਿਰ ਦੀਆਂ ਜਿਹੜੀ ਬਾਕੀ ਸੜਕਾਂ ਰਹਿ ਗਈਆਂ, ਟੁੱਟੀਆਂ ਹੋਈਆਂ, ਸੀਵਰੇਜ ਕਰਕੇ ਹੀ ਬਹੁਤੀਆਂ ਪੱਟੀਆਂ ਹੋਈਆਂ ਸੀ ਤੇ ਹਜੇ ਤੱਕ ਬਣੀਆਂ ਨਹੀਂ, ਉਹਨਾਂ ਦਾ ਵੀ ਜਲਦੀ ਨਿਦਾਨ ਆ, ਜਿਹੜਾ ਸਮਾਧਾਨ ਆ, ਉਹਨਾਂ ਨੂੰ ਵੀ ਬਣਾ ਦਿੱਤਾ ਜਾਊਗਾ, ਲੋਕਾਂ ਨੂੰ ਸੁਖਾਲੇ ਕਰ ਦਿੱਤਾ ਜਾਊਗਾ।
ਇਹ ਪ੍ਰੋਜੈਕਟ ਲਗਭਗ ਦੋ ਕਰੋੜ ਰੁਪਏ ਦਾ ਹੈ। ਇਹ ਜਿਹੜੀ ਇਹ ਸੜਕ ਬਣਨੀ ਹੈ ਆਪਣਾ ਸਵਰਨ ਸਿਨੇਮਾ ਦੀ ਬੈਕ ਸਾਈਡ ਤੇ, ਦੂਜੇ ਪਾਸੇ ਤਲਵੰਡੀ ਚੌਕ ਤੋਂ ਲੈ ਕੇ ਕੋਤਵਾਲੀ ਤੋਂ ਅੱਗੇ ਤੱਕ, ਇਹ ਸਾਰੀ ਜਿਹੜੀ ਹੈ ਪਹਿਲਾਂ ਸੀਵਰੇਜ ਪਾਇਆ ਸੀ ਇੱਥੇ, ਗੈਸ ਪਾਈਪਾਂ ਵੀ ਪਈਆਂ, ਉਹਦੇ ਕਰਕੇ ਇੱਥੇ ਜਿਹੜਾ ਵੀਹ ਬਾਈ ਫੁੱਟ ਡੂੰਘਾ ਜਿਹੜਾ ਸੀਵਰੇਜ ਪਿਆ, ਇਸ ਕਰਕੇ ਪਹਿਲਾਂ ਅਸੀਂ ਇਹ ਲੋਕ ਟਾਇਲ ਦੇ ਨਾਲ ਸੜਕ ਬਣਾ ਰਹੇ ਹਾਂ ਤਾਂ ਕਿ ਕਿੱਥੇ ਜਿੱਥੇ ਪੁੱਲਾ ਹੁੰਦਾ ਉੱਥੇ ਬੈਠਦੀ ਹੈ ਤਾਂ ਉਹਦੀ ਮੇਨਟੇਨੈਂਸ ਵੀ ਕੀਤੀ ਜਾ ਸਕੇ। ਇਹ ਪੰਜ ਸਾਲ ਦੀ ਮੇਨਟੇਨੈਂਸ ਦੇ ਨਾਲ ਇਹ ਸਾਰੀ ਸੜਕ ਬਣ ਰਹੀ ਹੈ ਔਰ ਲਗਭਗ ਦੋ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਸਾਰਾ। ਤੇ ਉਹਦੇ ਨਾਲ Faridkot ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ, ਕਿਉਂਕਿ ਇੱਕੋ ਇੱਕ ਰਸਤਾ ਇਹ ਜਿਹੜਾ ਆਉਣ ਜਾਣ ਵਾਸਤੇ। ਸੋ ਇਹਦੇ ਨਾਲ ਜਿਹੜੀ ਹੈਗੀ ਆ ਉਹ Faridkot ਸ਼ਹਿਰ ਦੀ ਤਰੱਕੀ ਵੀ ਹੋਊਗੀ ਔਰ ਮਿੱਟੀ ਉੱਡਦੀ ਸੀ ਉਹਦੇ ਤੋਂ ਵੀ ਸਾਨੂੰ ਰਾਹਤ ਮਿਲੂਗੀ। ਔਰ ਜਲਦੀ ਅੱਜ ਕੰਮ ਅਸੀਂ ਸ਼ੁਰੂ ਕਰਤਾ, ਇੱਕ ਟੋਟਾ ਜਿਹੜਾ ਇੱਕ ਸੌ ਪੱਚੀ ਮੀਟਰ ਦਾ ਇਹ ਜਿਹੜਾ ਦਸ ਪੰਦਰਾਂ ਦਿਨ 'ਚ ਸ਼ੁਰੂ ਹੋ ਜਾਊਗਾ।
ਦਸ ਪੰਦਰਾਂ ਦਿਨ ਚ ਬਣ ਜਾਊਗਾ ਤੇ ਜਿਹੜਾ ਦੂਜਾ ਉਹ ਵੀ ਮੈਨੂੰ ਲੱਗਦਾ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਅਸੀਂ ਏਰੀਆ ਜਿਹੜਾ ਮੁਕੰਮਲ ਕਰ ਦਿਆਂਗੇ, ਕਿਉਂਕਿ ਇਹ ਨੈਸ਼ਨਲ ਹਾਈਵੇ ਦੇ ਅੰਦਰ ਆ ਕੁਛ ਏਰੀਆ, ਕੁਛ ਜਿਹੜਾ ਸਾਡੇ ਸਟੇਟ ਦੇ ਅੰਦਰ ਆ। ਉਹ ਅੱਡੋ ਅੱਡੀ ਟੈਂਡਰ ਲੱਗੇ ਤੇ ਉਹਦੇ ਨਾਲ ਜਿਹੜਾ ਇਹ ਕੰਮ ਆ ਜਿਹੜਾ ਬਹੁਤ ਜਲਦੀ ਹੋਊ। ਦੇਖੋ, ਜਿਹੜੀ ਹੈਗੀ ਆ ਐਰੋਡਰਮ ਰੋਡ, ਜਿਹਨੂੰ ਆਪਾਂ ਜਹਾਜ਼ ਗਰਾਊਂਡ ਵਾਲੀ ਸੜਕ ਕਹਿੰਦੇ ਆ, ਉਹ ਵੀ ਸੜਕ ਬਣਨ ਜਾ ਰਹੀ ਆ ਤੇ ਹੋਰ ਵੀ ਆ ਜਿਹੜੀਆਂ ਵੱਡੀਆਂ ਮੇਨ ਸੀਗਾ ਇਹ ਵੀ, ਤੇ ਉੱਧਰੋਂ ਸਾਈਕਲ ਟਰੈਕ ਬਣੀ ਜਾਂਦਾ। ਤਕਰੀਬਨ ਸ਼ਹਿਰ ਦੀਆਂ ਵੱਡੀਆਂ ਸੜਕਾਂ ਤਾਂ ਅਸੀਂ ਪਹਿਲਾਂ ਬਣਾ ਚੁੱਕੇ ਹਾਂ, ਜਿਹੜੀਆਂ ਪੰਜ ਸੀਗੀਆਂ, ਚਾਹੇ ਬਾਜੀਗਰ ਬਸਤੀ ਵਾਲੀ ਸੀ, ਚਾਹੇ ਕੰਮਿਆਣਾ ਰੋਡ ਸੀ, ਚਾਹੇ ਬਲਵੀਰ ਬਸਤੀ ਸੀਗੀ, ਚਾਹੇ ਜਿਹੜੀ ਹੈਗੀ ਆ ਉਹ ਹੁੱਕੀ ਵਾਲੇ ਚੌਂਕ ਤੋਂ ਲੈ ਕੇ ਕੰਮਿਆਣੇ ਗੇਟ ਤੱਕ ਸੀਗੀ। ਤੇ ਇਹ ਪੰਜ ਸੜਕਾਂ ਅਸੀਂ ਪਹਿਲਾਂ ਕਰ ਚੁੱਕੇ ਹਾਂ। ਜਿਹੜੀ ਕੋਈ ਇੱਕ ਦੋ ਰਹਿੰਦੀਆਂ ਉਹ ਵੀ ਛੇਤੀ ਹੋ ਜਾਣਗੀਆਂ। ਜਿਹੜੀਆਂ ਗਲੀਆਂ ਉਹ ਵੀ ਛੇਤੀ ਕੰਮ ਸ਼ੁਰੂ ਹੋ ਜਾਊਗਾ, ਉਹਨਾਂ ਦੇ ਪੈਸੇ ਸਾਡੇ ਮਨਜ਼ੂਰ ਹੋ।
ਜਿਹੜੀ ਰੋਡ ਸਵਰਨ ਸਿਨੇਮੇ ਦੀ ਬੈਕ ਸਾਈਡ ਜੁਬਲੀ ਸਿਨੇਮਾ ਚੌਂਕ ਤੇ ਕੋਤਵਾਲੀ ਦੇ ਅੱਗੇ ਸੀਵਰੇਜ ਬੋਰਡ ਕਰ ਅ, ਸੀਵਰੇਜ ਪੈਨ ਕਰਕੇ ਪੱਟੀ ਸੀ, ਗੈਸ ਪਾਈਪ ਪੈਨ ਕਰਕੇ ਪੱਟੀ ਸੀ। ਕੁਝ ਰੀਜ਼ਨ ਹੁੰਦੇ ਆ, ਪੱਟਣ ਤੋਂ ਬਾਅਦ ਦੋ ਚਾਰ ਛੇ ਮਹੀਨੇ ਜਿਹੜੀ ਸੜਕ ਹੈ ਮਿੱਟੀ ਹੈ ਬਹਿੰਦੀ ਹੈ, ਉਸ ਤੋਂ ਬਾਅਦ ਹੀ ਕੰਮ ਸ਼ੁਰੂ ਹੁੰਦੇ। ਕਈ ਲੋਕਾਂ ਨੂੰ ਇਸ ਗੱਲ ਦੀ ਨਾਰਾਜ਼ਗੀ ਸੀ ਕਿ ਛੇ ਮਹੀਨੇ ਹੋ ਗਏ, ਅੱਠ ਮਹੀਨੇ ਹੋ ਗਏ, ਰੋਡ ਬਣੀ ਨਹੀਂ ਜਾਂਦਾ। ਐਮਐਲਏ ਸਾਹਿਬ ਨੇ ਫੰਡ ਜਦੋਂ ਰੋਡ ਪੱਟਣਾ ਸ਼ੁਰੂ ਹੋਇਆ ਉਸ ਲਈ ਲਿਆਂਦਾ ਸੀ, ਪਰ ਇੱਕ ਦੋ ਰੇਨੀ ਸੀਜ਼ਨ ਜ਼ਰੂਰੀ ਹੈ। ਕਾਰਨ ਇਹ ਹੈ, ਜੇ ਅੱਜ ਤੋਂ ਚਾਰ ਮਹੀਨੇ ਪਹਿਲਾਂ ਪਾ ਦਿੰਦੇ ਫਿਰ ਲੋਕਾਂ ਨੇ ਇਹ ਕਹਿਣਾ ਸੀ ਯਾਰ ਸੜਕ ਬਣੀ ਬੈਠ ਗਈ। ਇਸ ਕਰਕੇ ਇਹ ਥੋੜਾ ਜਿਹਾ ਕੰਮ ਡਿਲੇ ਹੋਇਆ। ਹੁਣ ਜਿਹੜੀ ਰੋਡ ਹੈ ਇਸੇ ਕਰਕੇ ਇੰਟਰਲੋਕਿੰਗ ਦੀ ਲਾਣ ਲੱਗੇ ਆ। ਜੇ ਕੋਈ ਪੰਜ ਸੱਤ ਦਸ ਫੁੱਟ ਦਾ ਟੋਟਾ ਕਿਤੋਂ ਬੈਠੂਗਾ, ਇਹਨਾਂ ਨਾਲ ਸਾਡਾ ਪੰਜ ਸਾਲ ਦਾ ਕੰਟਰੈਕਟ ਹੋਇਆ, ਕੋਈ ਪੰਜ ਸੱਤ ਦਸ ਫੁੱਟ ਦਾ ਟੋਟਾ ਕਿਸੇ ਮਿੱਟੀ ਦੇ ਬਹਿਣ ਕਰਕੇ ਬੈਠੂਗਾ, ਇਹ ਆਪੇ ਰਿਪੇਅਰ ਕਰਨਗੇ। ਹੁਣ ਜਹਾਜ਼ ਗਰਾਊਂਡ ਦੀ ਨਾਲ ਦੀ ਜਿਹੜੀ ਰੋਡ ਹੈ ਉਹ ਦੋ ਕਰੋੜ ਚੌਂਤੀ ਲੱਖ ਦਾ ਕੰਮ ਸੀ, ਕਰੋੜ ਰੁਪਈਆ ਪਹਿਲਾਂ ਉਹਨਾਂ ਨੂੰ ਕਮੇਟੀ ਨੂੰ ਸੀਵਰੇਜ ਬੋਰਡ ਤੋਂ ਦਵਾਇਆ। ਜਿਹੜਾ ਕੰਮ ਰਹਿ ਗਿਆ ਸੀ ਇੱਕ ਕਰੋੜ ਚੌਂਤੀ ਲੱਖ ਰੁਪਈਆ ਫਿਰ ਐਮਐਲਏ ਸਾਹਿਬ ਨੇ ਸੈਂਕਸ਼ਨ ਕਰਾ ਕੇ ਉਹਨਾਂ ਨੂੰ ਦੋ ਚਾਰ ਦਸ ਦਿਨ ਚ ਅਸੀਂ ਭੇਜ ਦਾਂਗੇ, ਉਹ ਵੀ ਕੰਮ ਸ਼ੁਰੂ ਹੋ ਜੂ। ਸਾਡੀ ਕਿਸੇ ਨਾਲ ਕੋਈ ਪਾਰਟੀਬਾਜ਼ੀ ਨਹੀਂ, ਜੋ ਮਰਜ਼ੀ ਕੁਛ ਕਹੀ ਜਾਵੇ, ਕੰਮ ਹੁੰਦਾ ਨਹੀਂ ਹੁੰਦਾ ਨਹੀਂ, ਸ਼ਹਿਰ ਨਿਵਾਸੀਆਂ ਨੂੰ ਪਤਾ ਕੀ ਹੋਈ ਜਾਂਦਾ ਕੀ ਨਹੀਂ। ਹੋ ਇਹ ਵੀ ਕੰਮ ਜਿਹੜਾ ਇੱਕ ਡੇਢ ਮਹੀਨੇ ਚ ਮੁਕੰਮਲ ਕਰਾ ਕੇ ਦੇਵਾਂਗੇ ਜੀ।
ਦੇਖੋ, ਜਿਹੜੀ ਹੈਗੀ ਆ ਐਰੋਡਰਮ ਰੋਡ, ਜਿਹਨੂੰ ਆਪਾਂ ਜਹਾਜ਼ ਗਰਾਊਂਡ ਵਾਲੀ ਸੜਕ ਕਹਿੰਦੇ ਆ, ਉਹ ਵੀ ਸੜਕ ਬਣਨ ਜਾ ਰਹੀ ਆ।